ਮਿਲ ਕੇ ਆਏ ਆ ਤੁਹਾਨੂੰ, ਕਿੱਦਾਂ ਦਾ ਮਾਹੌਲ ਸੀਗਾ ਅੰਦਰ ਮੁਲਾਕਾਤ ਦਾ?
ਨਹੀਂ ਨਹੀਂ, ਠੀਕ ਸੀ ਮਾਹੌਲ।
ਹਾਂਜੀ।
ਉਹ ਇਦਾਂ ਕਿ 2 ਕੁ ਵਜੇ ਦੇ ਉੱਠੇ ਸੀ ਕਿਤੇ, ਸੁੱਤੇ ਉੱਠੇ, ਤੇ ਉਹ ਇੱਕ ਉਹ ਜਿਹੜੇ ਜਹਾਜ਼ 'ਚ ਆਏ, ਉਹ 5-6 ਘੰਟੇ ਦਾ ਸਫ਼ਰ ਹੋ ਗਿਆ ਤੇ ਥੋੜ੍ਹੇ ਜਿਹੇ ਉਹਨਾਂ ਸਿਰ ਸੁਰ ਦਰਦ ਕਰ ਰਿਹਾ ਸੀ ਤੇ ਬਾਕੀ ਠੀਕ ਹੈ, ਉਹਨਾਂ ਚੜ੍ਹਦੀ ਕਲਾ ਸੀ।
ਹਾਂਜੀ, ਠੀਕ ਹੈ, ਠੀਕ ਹੈ।
ਤੇ ਉਹ ਨਹੀਂ ਨਹੀਂ, ਬਹੁਤ ਬਹੁਤ ਨਾਰਮਲ ਸੀ।
ਮਾਹੌਲ ਕਿੱਦਾਂ ਦਾ ਸੀਗਾ ਮੀਟਿੰਗ ਦਾ, ਮਤਲਬ ਕਿਸ ਤਰ੍ਹਾਂ ਦਾ, ਖੁਸ਼ੀ ਸੀਗੀ?
ਉਹ ਪਹਿਲਾਂ ਵੀ ਕਦੀ ਇੰਨੇ ਜ਼ਿਆਦਾ ਨਾ ਖੁਸ਼ ਹੁੰਦੇ ਤੇ ਨਾ ਕਦੀ ਗਮੀ 'ਚ ਜਾਂਦੇ ਆ।
ਠੀਕ ਹੈ, ਠੀਕ ਹੈ।
ਮੇਰਾ ਖਿਆਲ ਠੀਕ ਸੀ ਮਾਹੌਲ।
ਕੋਈ ਦੱਸਿਆ ਉਹਨਾਂ ਨੇ ਸੋਚ ਚੁੱਕੀ ਕਿਸ ਤਰੀਕੇ ਦਾ ਉੱਥੇ ਕੋਈ ਤੇ ਕੌਣ ਕੌਣ ਉੱਥੇ ਮੌਜੂਦ ਸੀਗਾ, ਉਸ ਬਾਰੇ ਕੋਈ ਗੱਲ ਕੀਤੀ ਉਹਨਾਂ ਨੇ?
ਤੇ ਹਾਂ, ਨਹੀਂ ਕਹਿੰਦੇ ਉਹ ਨਹੀਂ, ਉਹ ਨਹੀਂ, ਇਹ ਬਾਰੇ 'ਚ ਗੱਲ ਨਹੀਂ ਹੋਈ। ਉਹਨਾਂ ਕਹਿੰਦਾ ਕਿ ਉੱਥੇ ਠੀਕ ਵਧੀਆ ਮਾਹੌਲ 'ਚ ਸਭ ਕੁਝ ਹੋਇਆ ਤੇ ਠੀਕ ਸੀ ਵੀ।
ਠੀਕ ਹੈ। ਮੂੰਹ ਮਿੱਠਾ ਕਰਾਇਆ ਫਿਰ ਉਹਨਾਂ ਦਾ?
ਹਾਂਜੀ, ਮੂੰਹ ਮਿੱਠਾ ਕਰਾਇਆ ਉਹਨਾਂ ਦਾ। ਉਹਨਾਂ ਦਾ ਜੋ ਗੁਰੂ ਮਹਾਰਾਜ ਦਾ ਕੱਲ੍ਹ ਪ੍ਰਸ਼ਾਦ ਮਿਲਿਆ ਸੀ, ਉਹ ਉਹਨਾਂ ਨੂੰ ਦਿੱਤਾ ਗਿਆ।
ਠੀਕ ਹੈ,
ਉਹਨਾਂ ਨੂੰ ਉਹ ਕਮੇਟੀ ਨੇ ਸਰੋਪਾ ਦਿੱਤਾ ਸੀ ਉਹਨਾਂ ਲਈ, ਉਹ ਉਹਨਾਂ ਨੂੰ ਉਹਨਾਂ ਦੇ ਗਲ 'ਚ ਪਾਇਆ ਗਿਆ ਤੇ ਉਹਨਾਂ ਨੇ ਬਹੁਤ ਗੁਰੂ ਮਹਾਰਾਜ ਦਾ, ਕਮੇਟੀ ਦਾ, ਸਾਰਿਆਂ ਦਾ ਸ਼ੁਕਰੀਆ ਅਦਾ ਕੀਤਾ ਕਿ ਚਲੋ ਗੁਰੂ ਮਹਾਰਾਜ ਸਾਡੇ ਸਿਰ ਤੇ, ਸਾਰੀ ਕੌਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਠੀਕ ਹੈ, ਠੀਕ ਹੈ, ਠੀਕ। ਹਲਕਾ ਵਾਸੀਆਂ ਵਾਸਤੇ ਕੀ ਸੁਨੇਹਾ ਦਿੱਤਾ ਉਹਨਾਂ ਨੇ?
ਹਲਕਾ ਵਾਸੀਆਂ ਵਾਸਤੇ ਉਹ ਕਹਿੰਦੇ ਕਿ ਤੁਸੀਂ ਜਿੰਨਾ ਚਿਰ ਮੇਰੀ ਗੈਰ ਹਾਜ਼ਰੀ 'ਚ ਤੁਸੀਂ ਸਾਰੀ ਟੀਮ ਜਿੱਦਾਂ ਇਲੈਕਸ਼ਨ ਲੜੀ ਹੈ, ਇੱਦਾਂ ਤੁਸੀਂ ਮਿਲ ਜੁਲ ਕੇ ਉਹਨਾਂ ਦੇ ਜੋ ਵੀ ਸਮੱਸਿਆਵਾਂ ਹੱਲ ਕਰਨ ਦੀ ਕੋਸ਼ਿਸ਼ ਕਰੋ।
ਠੀਕ ਹੈ।
ਤੇ
ਸ਼੍ਰੋਮਣੀ ਕਮੇਟੀ ਬਾਰੇ ਕੋਈ ਵਿਚਾਰ ਹੋਈ?
ਨਹੀਂ, ਉਹਨਾਂ ਨੇ ਹੋਰ ਕੋਈ ਵਿਚਾਰ ਨਹੀਂ ਹੋਈ। ਉਹਨਾਂ ਕਿਹਾ ਕਿ ਇਹ ਵੋਟਾਂ ਬਣਨ ਦੇ ਟਾਈਮ ਸਮਾਂ ਥੋੜ੍ਹਾ ਰਹਿ ਗਿਆ ਤੇ ਜਿਹਦੀ ਵੀ ਵੋਟ ਨਹੀਂ ਬਣੀ, ਉਹਦੀ ਕੋਸ਼ਿਸ਼ ਕਰੋ ਕਿ ਸੰਗਤਾਂ ਨੂੰ ਅਪੀਲ ਕਰੋ ਕਿ ਉਹ ਵੋਟਾਂ ਬਣਾਉਣ ਤੇ ਜਦੋਂ ਕਿਤੇ ਇਲੈਕਸ਼ਨ ਹੋਵੇ, ਉਦੋਂ ਚੰਗੇ ਬੰਦੇ ਚੁਣ ਕੇ ਜਿਹੜੇ ਆ ਉਹ ਉਸ ਸ਼੍ਰੋਮਣੀ ਕਮੇਟੀ 'ਚ ਭੇਜੇ ਜਾਣ। ਜਿਹੜਾ ਸਾਡੇ ਪ੍ਰਬੰਧ ਆ, ਸਾਡੀ ਕੌਮ ਦੀ ਆਨ ਸ਼ਾਨ ਲਈ ਕੰਮ ਕਰਨ ਵਾਲੇ ਜਿਹੜੇ ਲੋਕ ਆ, ਉਹ ਉਹਨਾਂ ਨੂੰ ਅੱਗੇ ਲਿਆਈਏ ਤੇ ਉਹ ਇਹ ਵਧੀਆ ਪ੍ਰਬੰਧ ਕਰੀਏ।
4 ਦਿਨ ਦੀ ਪੈਰੋਲ ਸੀਗੀ, ਪਰ ਇੱਕੋ ਦਿਨ ਦੇ ਵਿੱਚ ਕੁਝ ਘੰਟੇ ਬਾਅਦ ਹੀ ਸਿਰਫ ਲੈ ਜਾਇਆ ਗਿਆ। ਲੋਕੇਸ਼ਨ ਵੀ ਪਾਰਲੀਮੈਂਟ ਤੋਂ ਬਦਲ ਕੇ ਸੇਫ ਹਾਊਸ ਕਰ ਦਿੱਤੀ ਗਈ।
ਨਹੀਂ, ਉਹਨਾਂ ਦਾ ਉਹ ਕਹਿੰਦੇ ਸੀ ਕਿ ਜਿਹੜੇ ਉਹ ਅਧਿਕਾਰੀ ਨਾਲ ਆਏ ਸੀ, ਉਹਨਾਂ ਨੂੰ ਇਹ ਗੱਲ ਪੁੱਛੀ ਗਈ, ਉਹ ਕਹਿੰਦੇ ਅਪ ਟੂ 4 ਡੇ, ਇਨ ਕੇਸ ਕੋਈ ਕਿਸੇ ਕਾਰਨ ਅੱਜ ਨਹੀਂ ਹੋ ਸਕਦੀ ਤੇ ਫਿਰ 2-3 ਦਿਨ ਦਾ ਸਮਾਂ ਸੀ।
ਹੂੰ ਠੀਕ।
ਉੱਦਾਂ ਇਹ ਕੋਈ ਫਿਕਸ ਨਹੀਂ ਸੀ ਕਿ 4 ਦਿਨ ਜ਼ਰੂਰ।
NSA ਹਟਾਉਣ ਬਾਰੇ ਕੋਈ ਪੁੱਛਿਆ?
ਨਹੀਂ, ਅਜੇ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਸਕਦੇ ਹੋ ਭਾਈ ਸਾਹਿਬ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਜੀ, ਜੋ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਔਰ ਉਹਨਾਂ ਨੇ ਜੋ ਜੋ ਗੱਲਬਾਤ ਉਹਨਾਂ ਦੀ ਭਾਈ ਅਮ੍ਰਿਤਪਾਲ ਸਿੰਘ ਨਾਲ ਹੋਈ ਹੈ, ਉਹ ਸਾਰੀ ਦੱਸੀ ਹੈ। ਸਾਰੀ ਅਪਡੇਟ ਨਾਲ ਜੁੜਦੇ ਰਹਾਂਗੇ, ਵੇਖਦੇ ਰਹੋ Akaal Channel.